ਕਿਸਾਨਾਂ ਵੱਲੋਂ ਅੱਜ ਸਕੂਲ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਜਾ ਰਹੇ ਆਮ ਆਦਮੀ ਦੇ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਸੂਬਾ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਦਾ ਪਿੰਡ ਚੀਮਾ ਵਿਖੇ ਕਿਸਾਨਾਂ ਵੱਲੋਂ ਰਸਤਾ ਰੋਕਣ ਤੋਂ ਬਾਅਦ ਕਲਸੀ ਵੀ ਮੀਡੀਆ ਦੇ ਸਾਹਮਣੇ ਆਏ, ਜਿੱਥੇ ਉਹਨਾਂ ਨੇ ਕਿਹਾ ਕਿ ਕਿਸਾਨਾਂ ਦਾ ਤਰੀਕਾ ਬਿਲਕੁਲ ਗਲਤ ਹੈ। ਜੇਕਰ ਕਿਸਾਨਾਂ ਨੂੰ ਕੋਈ ਸਮੱਸਿਆ ਹੈ ਤਾਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹਨ। ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਗੱਲ ਕਰਨ ਲਈ ਤਿਆਰ ਹਾਂ, ਪਰ ਜੇਕਰ ਅਸੀਂ ਵੀ ਆਪਣੇ ਵਰਕਰਾਂ ਨੂੰ ਕਿਸਾਨਾਂ ਦੇ ਘਰਾਂ ਮੂਹਰੇ ਧਰਨੇ ਲਾਉਣ ਲਈ ਕਹਿ ਦਈਏ ਤਾਂ ਮਾਮਲਾ ਹੋਰ ਵਿਗੜ ਜਾਵੇਗਾ। ਉਹਨਾਂ ਕਿਹਾ ਕਿ ਕਿਸਾਨਾਂ ਦੀ ਇਸ ਕਾਰਵਾਈ ਕਰਕੇ ਛੋਟੇ-ਛੋਟੇ ਬੱਚਿਆਂ ਨੂੰ ਦੋ-ਦੋ ਘੰਟੇ ਇੰਤਜ਼ਾਰ ਕਰਨਾ ਪੈਂਦਾ ਹੈ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਕਿਸਾਨ ਆਗੂਆਂ ਨਾਲ ਅਤੇ ਵਿਧਾਇਕ ਸ਼ੈਰੀ ਕਲਸੀ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ੋਨ ਬਾਬਾ ਫੌਜਾ ਸਿੰਘ ਵੱਲੋਂ ਜ਼ੋਨ ਪ੍ਰਧਾਨ ਕਮਲਜੀਤ ਸਿੰਘ ਪੰਜਰੀਆਂ ਤੇ ਸਮੁੱਚੀ ਜ਼ੋਨ ਦੀ ਕਮੇਟੀ ਜਿਹੜੀ ਹੈ ਜੀ, ਅੱਜ ਆਪਾਂ ਜਿਹੜਾ ਸੂਬਾ ਕਮੇਟੀ ਵੱਲੋਂ ਇੱਕ ਅਹਿਮ ਅ, ਸਵਾਲ ਜਵਾਬ ਜਿਹੜੇ ਆਪਾਂ ਮੰਤਰੀਆਂ ਨੂੰ ਜਾਂ ਉਹਨਾਂ ਦੇ ਵਿਧਾਇਕ ਜਿਹੜੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਕਰਨੇ ਸੀ, ਉਸੇ ਤਹਿਤ ਅੱਜ ਆਪਾਂ ਪਿੰਡ ਪਿੰਡ ਚੀਮੇ ਦੇ ਵਿੱਚ ਜਿਹੜਾ ਵਾ ਆਪਣੀ ਜਥੇਬੰਦੀ ਨੂੰ ਨਾਲ ਲੈ ਕੇ ਆਪਾਂ ਸਵਾਲ ਜਵਾਬ ਵਾਸਤੇ ਇੱਥੇ ਪਹੁੰਚੇ ਹਾਂ। ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੋ ਕਿ ਬਟਾਲਾ ਤੋਂ ਵਿਧਾਇਕ ਆ, ਜਦੋਂ ਉਹਨਾਂ ਨਾਲ ਆਪਾਂ ਸਵਾਲ ਜਵਾਬ ਕਰਨ ਲੱਗੇ ਹਾਂ, ਉੱਥੇ ਉਹਨਾਂ ਨੇ ਬਿਲਕੁਲ ਲਾਜਵਾਬ ਹੋ ਕੇ ਕੋਈ ਉਹਨਾਂ ਕੋਲ ਜਵਾਬ ਨਹੀਂ ਆ। ਉਹੀ ਹੈ ਜਿੱਦਾਂ ਆਪਣੇ ਇਸ਼ਤਿਹਾਰਾਂ ਦੇ ਵਿੱਚ ਪੰਜਾਬ ਸਰਕਾਰ ਦੇ ਸੋਹਲੇ ਆਪਣੇ ਆਪ ਹੀ ਗਾਈ ਜਾਣ ਡੇ ਕਿ ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਗਰਾਊਂਡ ਦੇ ਉੱਤੇ ਲੋਕ ਦੱਸਣਗੇ ਵੀ ਥੱਲੇ ਹੈ ਕੀ ਹੈ। ਆਹ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਵੱਡੇ ਵੱਡੇ ਜੋ ਫੰਡ ਜਾਂ ਸਿਰਫ ਇੱਕ ਮਹਿਜ਼ ਸਟੋਨ ਲਾਉਣ ਦੇ ਚੱਕਰ ਦੇ ਵਿੱਚ ਐਡੀ ਤਗੜੀ ਜਿਹੜੀ ਚੱਲਣ ਦੀ ਹੈ ਕਾਰਵਾਈ, ਉੱਥੇ ਉਹਨਾਂ ਦੇ ਗੁੰਡਿਆਂ ਵੱਲੋਂ ਇੱਥੇ ਧੱਕੇ ਵੀ ਮਾਰੇ ਗਏ ਕਿਸਾਨਾਂ ਨੂੰ। ਇਹ ਉਹੀ ਲੋਕ ਹੈ ਜਦੋਂ ਪਿੰਡਾਂ ਦੇ ਵਿੱਚ ਵੋਟਾਂ ਲੈਣ ਆਉਂਦੇ ਆ ਤੇ ਅਸੀਂ ਬਿਲਕੁਲ ਇਹਨਾਂ ਨੂੰ ਨਾਲ ਲੈ ਕੇ ਚੱਲਦੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਮ ਸੇ ਕਮ ਤੁਹਾਨੂੰ ਹੁਣ ਇਹਨਾਂ ਦੀ ਪਛਾਣ ਹੋ ਗਈ ਹੈ ਕਿ ਇਹ ਦੂਜੀਆਂ ਪਾਰਟੀਆਂ ਵਾਂਗੂ ਕੋਈ ਆਮ ਆਦਮੀ ਪਾਰਟੀ ਨਹੀਂ ਵੀ ਖਾਸ ਪਾਰਟੀ ਹੋ ਗਈ ਹੈ। ਸੋ ਜਿੱਥੇ ਵੀ ਜਾਣਗੇ ਅਸੀਂ ਬਿਲਕੁਲ ਆਪਣੇ ਜਵਾਬ ਸਵਾ- ਸਵਾਲ ਜਵਾਬ ਜਿਹੜੇ ਇਹਨਾਂ ਨੂੰ ਇਸੇ ਤਰੀਕੇ ਕਰਦੇ ਰਵਾਂਗੇ। ਜੋ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਇਹਨਾਂ ਨੇ ਕਾਰਨਾਮੇ ਸਾਡੇ ਨਾਲ ਪਿੱਠ ਤੇ ਛੁਰਾ ਮਾਰ ਕੇ ਕੀਤਾ, ਉਹਦਾ ਹਿਸਾਬ ਜਿਹੜਾ ਵਾ ਇਹਨਾਂ ਕੋਲ ਸਤਾਈ ਚ ਵੀ ਲਵਾਂਗੇ ਤੇ ਇਸੇ ਤਰ੍ਹਾਂ ਕਾਰਵਾਈ ਕਰਦੇ ਹਾਂ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਾਅਦਿਆਂ ਤੋਂ ਭਗੌੜੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਕਿਸਾਨਾਂ ਦਾ ਕਿਸਾਨ ਸਾਡੇ ਭਰਾ ਨੇ ਔਰ ਅਸੀਂ ਅਹ, ਕਹਿ ਸਕਦੇ ਇੱਕ ਪਰਿਵਾਰ ਦਾ ਨੌ ਮਾਸ ਦਾ ਰਿਸ਼ਤਾ। ਅਸੀਂ ਵੀ ਭਾਵੇਂ ਛੋਟੇ ਕਿਸਾਨ ਆ, ਮਾੜੇ ਕਿਸਾਨ ਆ, ਵੱਡੇ ਕਿਸਾਨ ਆ, ਅਸੀਂ ਵੀ ਕਿਸਾਨ ਆ। ਸੋ ਕਹਿਣ ਦਾ ਭਾਵ ਅਹ, ਦੁੱਖ ਦੀ ਗੱਲ ਇਸ ਅਹ, ਇਹ ਲੱਗਦੀ ਹੈ ਵੀ ਜਦੋਂ ਅਸੀਂ ਬੱਚਿਆਂ ਦੇ ਉਦਘਾਟਨਾਂ ਲਈ ਜਾ ਰਹੇ ਹਾਂ, ਪੰਜ ਪੰਜ ਸੌ ਬੱਚਾ ਸਾਨੂੰ ਉਡੀਕ ਰਿਹਾ, ਉੱਥੇ ਆ ਕੇ ਜੇ ਕੋਈ ਦਿੱਕਤ ਹੈ, ਕੋਈ ਗੱਲਬਾਤ ਹੈ, ਆ ਕੇ ਦਫ਼ਤਰ ਆਓ ਸਾਡੇ ਕੋਲ, ਆਪਾਂ ਤੁਹਾਨੂੰ ਟਾਈਮ ਦਿੰਦੇ ਹਾਂ, ਬਹਿ ਕੇ ਗੱਲ ਕਰਦੇ ਹਾਂ, ਕੋਈ ਵੀ ਵਿਚਾਰ ਚਰਚਾ ਵਾ ਬੈਠ ਕੇ ਹੱਲ ਹੁੰਦੀ ਆ। ਬਟ ਇਸ ਗੱਲ ਦਾ ਦੁੱਖ ਵੀ ਆ, ਮਰਾਰ ਵੀ ਆ ਵੀ ਆ ਕੇ ਗੱਡੀਆਂ ਰੋਕਣੀਆਂ ਆ ਕੇ ਅਹ, ਵੀ ਇਹ ਫਿਰ ਮੈਨੂੰ ਇਸ ਗੱਲ ਦਾ ਇਹ ਲੱਗਦਾ ਵੀ ਵੀ ਜਿਸ ਤਰ੍ਹਾਂ ਹੁਣ ਇਹ ਤੇ ਫਿਰ ਇੱਕ ਕਿਸਮ ਦੀ ਵੀ ਧੱਕੇਸ਼ਾਹੀ ਹੋ ਗਈ। ਪਰ ਇਹ ਚੀਜ਼ਾਂ ਜਿਹੜੀਆਂ ਨੇ ਅਹ, ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਜੇ ਅੱਜ ਆਪਾਂ ਹਰ ਗੱਲ ਆਪਣੇ ਹੱਕ ਦੀ ਕਰੀ ਜਾਈਏ। ਮੈਂ ਕਹਿ ਸਕਦਾ ਜਿਹੜੇ ਸਰਕਾਰ ਨੇ ਵਧੀਆ ਉਪਰਾਲੇ ਕੀਤੇ, ਉਹਦੀ ਪ੍ਰਸ਼ੰਸਾ ਕਰਦੀ ਹੈ। ਕਈ ਵਾਰੀ ਦੁੱਖ ਲੱਗਦਾ ਜਦੋਂ ਅਨਸੈਸਰੀ ਬੰਦੇ ਜਿਹੜੇ ਵੀ ਆ ਕੇ ਵਿੱਚੋਂ ਉਹ ਮੈਂ ਦੇਖ ਕੁਝ ਕੁ ਬੰਦੇ ਦੇਖ ਰਿਹਾ, ਪਹਿਲਾਂ ਉਹ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਸੀ, ਕੁਝ ਵਿੱਚੋਂ ਬੰਦੇ ਕਦੀ ਉਹ ਕਿਸੇ ਹੋਰ ਪਾਰਟੀ ਨਾਲ ਹੋ ਜਾਂਦੇ। ਅੱਜ ਮੈਂ ਦੇਖਿਆ ਉਹ ਕਿਸਾਨਾਂ ਦੇ ਵਿੱਚ ਬੈਠੇ ਸੀ। ਸੋ ਕਹਿਣ ਦਾ ਭਾਵ ਇਹ ਹੈਰਾਨਗੀ ਦੀ ਗੱਲ ਹੈ ਵੀ ਇਹ ਚੱਲ ਕੀ ਰਿਹਾ ਵਾ। ਜੇ ਸਾਡੀ ਪਾਰਟੀ ਨੂੰ ਕੋਈ ਮੁਰਦਾਬਾਦ ਕਹੂਗਾ, ਆਪਾਂ ਤਾਂ ਜਿੰਦਾਬਾਦ ਫਿਰ ਕਹਿਣਾ ਹੀ ਕਹਿਣਾ ਜੀ। ਠੀਕ ਹੈ, ਆਪਾਂ ਪਾਰਟੀ ਆਪਣੀ ਜਿੰਦਾਬਾਦ ਹੈਗੀ ਸੀ, ਜਿੰਦਾਬਾਦ ਰਹੀ ਹੈ। ਔਰ ਕਿਉਂਕਿ ਗੱਲ ਗਲਤ ਕੀ ਕੀਤਾ, ਮੈਂ ਕਿਸਾਨ ਵੀਰ ਪੁੱਛ ਰਿਹਾ ਸੀ, ਉਹ ਮੈਂ ਦੇਖ ਰਿਹਾ ਇੱਕ ਵੀਡੀਓ ਤੇ ਚਲਾਤੀ ਉਹਨਾਂ ਨੇ, ਚਲਾਈ ਉਹਨਾਂ ਨੇ ਸਾਰੀ ਕੱਟ ਕੱਟ ਕੇ ਆ। ਜੇ ਮਜ਼ਾ ਤੇ ਤਾਂ ਵਾ ਵੀ ਜੇ ਯਾਰ ਪੂਰੀ ਚਲਾ ਦਿਓ ਯਾਰ, ਜਿਹੜੇ ਮੈਂ ਸਵਾਲ ਕੀਤੇ ਆ ਲੋਕਾਂ ਨੂੰ ਪਬਲਿਕ 'ਚੋਂ ਵੀ ਤੇ ਪਤਾ ਲੱਗਣ ਵੀ ਉਹ ਵੀ ਜਾਣ ਯਾਰ। ਇਸ ਤਰ੍ਹਾਂ ਨਾ ਨਾ ਕਰੀਏ ਆਪਾਂ। ਆਪਣਾ ਜਿਹੜਾ ਬੋਲੇ ਆ, ਆਪਾਂ ਜਿਹੜੇ ਗੱਲਬਾਤ ਕੀਤੀ ਆ, ਉਹ ਸਾਡਾ ਕੋਈ ਹੈ ਹੀ ਨਹੀਂ, ਉਹ ਆਪਣੇ ਵਿੱਚ ਪਾਤਾ। ਮੈਂ ਪੁੱਛਿਆ ਇਹਨਾਂ ਨੂੰ, ਮੈਂ ਕਿਹਾ ਜੀ ਮੈਨੂੰ ਦੱਸੋ ਤੁਹਾਡੇ ਪਿੰਡ ਦੇ ਵਿੱਚ ਬੱਤੀ ਦੇ ਬਿੱਲ ਕਿੰਨਿਆਂ ਦੇ ਜ਼ੀਰੋ ਆ ਰਹੇ? ਕਹਿੰਦੇ ਇਹ ਗੱਲ ਨਾ ਕਰੋ, ਅਗਲੀ ਗੱਲ ਕਰੋ। ਮੈਂ ਜੋ ਮਹਿਸੂਸ ਕਰਦਾ, ਇੱਕ ਨਾ ਮਾਹੌਲ ਨੂੰ ਔਕਵਰਡ ਜਿਹਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ, ਠੀਕ ਹੈ। ਕੋਈ ਕਿਸਾਨ ਜੇ ਕੋਈ ਗੱਲ ਹੋਣੀ ਹੈ, ਇਸ ਤਰ੍ਹਾਂ ਗੱਡੀਆਂ ਰੋਕ ਕੇ ਗੱਲ ਹੋਊਗੀ? ਕੋਈ ਹੱਲ ਹੋਣੇ ਆ, ਇਸ ਤਰ੍ਹਾਂ ਗੱਡੀਆਂ ਰੋਕ ਕੇ ਹੱਲ ਹੋਣਗੇ? ਇਹ ਹੱਲ ਨਹੀਂ ਆ, ਇਹ ਹੱਲ ਦਾ ਤਰੀਕਾ ਨਹੀਂ। ਸਾਡੇ ਨਾਲ ਅਸੀਂ ਟਾਈਮ ਦਿੰਦੇ, ਸਾਡੇ ਨਾਲ ਹੁਣ ਜੇ ਸਾਡੇ ਬੰਦੇ ਦੋ ਦੋ ਚਾਰ ਚਾਰ ਸੌ ਬੰਦੇ ਫਿਰ ਉਹ ਉਹ ਇਹਨਾਂ ਦੀਆਂ ਮੈਂ ਕਹਿ ਸਕਦਾ ਇਹਨਾਂ ਦੇ ਘਰਾਂ ਦੇ ਬਾਹਰ ਧਰਨਾ ਦੇਣਾ ਸ਼ੁਰੂ ਕਰ ਦੇਣ, ਉਹਦਾ ਕੀ ਫਲਸਫਾ ਹੋਊਗਾ, ਕੀ ਮੈਸੇਜ ਹੋਊਗਾ? ਇਹ ਚੀਜ਼ ਨਹੀਂ ਆ। ਭਾਈਚਾਰਾ ਵਾ ਸਾਡਾ, ਭਾਈਚਾਰਕ ਸਾਂਝ ਆ, ਰਲ ਮਿਲ ਕੇ ਆਪਾਂ।
ਕੋਈ ਏਜੰਸੀਆਂ ਵੀ ਭੜਕਾ ਸਕਦੀਆਂ ਮਤਲਬ।
ਦੇਖੋ ਜੀ, ਮੈਂ ਮੈਂ ਇਹਦੇ ਵਿੱਚ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ ਵੀ ਕੌਣ ਭੜਕਾ ਰਿਹਾ ਕੌਣ ਨਹੀਂ ਹੈ, ਇਹ ਤੇ ਚਲੋ ਪਰਮਾਤਮਾ ਜਾਣਦਾ, ਪਰ ਇਹ ਤਰੀਕਾ ਗਲਤ। ਬੱਚਿਆਂ ਨੂੰ ਅੱਜ ਇਹਨਾਂ ਦੇ ਰਾਹ ਰੋਕਣ ਦੇ ਨਾਲ ਬੱਚਿਆਂ ਨੂੰ ਦੋ ਦੋ ਘੰਟੇ, ਛੋਟੇ ਛੋਟੇ ਬੱਚਿਆਂ ਨੂੰ ਅੱਜ ਇੰਤਜ਼ਾਰ ਕਰਨਾ। ਉਹ ਕੋਈ ਵਿਚਾਰਾ ਬਾਹਰ ਖਲੋਤੇ ਨੇ, ਪਰਿਵਾਰ ਖਲੋਤੇ ਨੇ, ਠੀਕ ਹੈ, ਕਿਉਂ ਆਪਾਂ ਡਿਸਟਰਬ ਕਰ ਰਹੇ ਹਾਂ? ਆਪਾਂ ਨੂੰ ਕੋਈ ਵੀ ਦਿੱਕਤ ਆ, ਪਰੇਸ਼ਾਨੀ ਆ, ਅਸੀਂ ਭੱਜੇ ਨਹੀਂ ਤੁਹਾਡੇ ਤੋਂ। ਸਾਨੂੰ ਅੱਧੀ ਰਾਤ ਫੋਨ ਕਰੋ, ਸਾਨੂੰ ਮੇਰੇ ਤੋਂ ਟਾਈਮ ਲਓ, ਮੈਂ ਤੁਹਾਨੂੰ ਟਾਈਮ ਦਿੰਦਾ, ਬੈਠ ਕੇ ਗੱਲ ਕਰਦੇ ਹਾਂ ਆਪਾਂ।